ਖੌਰੇ ਚੰਨ ਨੀਵਾਂ ਹੋਇਆ, ਖੌਰੇ ਧਰਤੀ ਉੱਚੀ ਹੋਈ, ਖੌਰੇ ਚੰਨ ਨੀਵਾਂ ਹੋਇਆ, ਖੌਰੇ ਧਰਤੀ ਉੱਚੀ ਹੋਈ, ਤੁਹਾਨੂੰ ਸਾਰਿਆਂ ਨੂੰ ਵੇਖ ਮੇਰੀ ਨਜ਼ਰ ਸੁੱਚੀ ਹੋਈ, ਤੁਹਾਨੂੰ ਸਾਰਿਆਂ ਨੂੰ ਵੇਖ ਮੇਰੀ ਨਜ਼ਰ ਸੁੱਚੀ ਹੋਈ। ਸਤਿ ਸ਼੍ਰੀ ਅਕਾਲ ਜੀ, Fankaar Tv ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਤੁਹਾਡੀ ਆਪਣੀ ਐਂਕਰ ਆਰ ਕੌਰ ਤਪਾ ਦੇ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਇੱਕ ਅਹਿਮ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਜਿਸ ਦਾ ਵਿਸ਼ਾ ਹੈ ਨਾਦ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਹੀ ਖਾਸ ਲੱਗੇਗੀ। ਸੋ ਅਸੀਂ ਬਹੁਤਾ ਸਮਾਂ ਜ਼ਾਇਆ ਨਾ ਕਰਦੇ ਹੋਏ ਵਿਚਾਰਾਂ ਦੀ ਸਾਂਝ ਪਾਵਾਂਗੇ। ਸੋ ਟੌਪਿਕ ਦਾ ਵਿਸ਼ਾ ਹੈ ਨਾਦ। ਨਾਦ ਦੇ ਸਪੈਲਿੰਗ ਪਹਿਲਾਂ ਕੀ ਆਉਂਦੇ ਨੇ?
N double A D.
ਜੇ ਆਪਾਂ ਇਸ ਨੂੰ punjabi ਦੇ ਵਿੱਚ ਲਿਖਣਾ ਹੋਵੇ ਤਾਂ ਕਿੱਦਾਂ ਲਿਖਿਆ ਜਾਵੇਗਾ?
ਨੰਨਾ ਡਬਲ ਕੰਨਾ ਦੱਦਾ।
ਠੀਕ ਹੈ ਜੀ, ਬਹੁਤ ਸਹੀ ਜਵਾਬ ਦਿੱਤਾ ਇਹਨਾਂ ਨੇ। ਸੋ ਸੰਨ ਸੋਲਾਂ ਸੌ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਕ ਕੁਐਸਚਨ ਇਹ ਪੁੱਛਾਂਗੀ ਕਿ ਹੁਣੇ-ਹੁਣੇ ਹੋਲੀ ਦਾ ਤਿਉਹਾਰ ਲੰਘ ਕੇ ਗਿਆ, ਨਾਲ ਹੀ ਹੋਲੇ ਮਹੱਲੇ ਦਾ ਤਿਉਹਾਰ ਵੀ ਲੰਘ ਕੇ ਗਿਆ, ਤੇ ਉਸ ਦੇ ਨਾਲ ਹੁਣ ਕੱਲ੍ਹ ਨੂੰ ਕਿਹੜਾ ਤਿਉਹਾਰ ਆਉਣ ਜਾ ਰਿਹਾ? ਹਾਂਜੀ,
ਵਿਸਾਖੀ।
ਸਹੀ ਜਵਾਬ ਹੈ ਬਿਲਕੁਲ। ਹਾਂਜੀ, ਕੀ ਜਿਹੜਾ ਇਹਨਾਂ ਨੇ ਸਵਾਲ ਦਾ ਜਵਾਬ ਦਿੱਤਾ ਸਹੀ ਦਿੱਤਾ?
ਹਾਂਜੀ।
ਕੱਲ੍ਹ ਨੂੰ ਕਿਹੜਾ ਤਿਉਹਾਰ ਹੈ?
ਵਿਸਾਖੀ।
ਹਾਂਜੀ
ਹਾਂਜੀ।
ਹਾਂਜੀ, ਕਿਹੜਾ ਤਿਉਹਾਰ ਹੈ ਕੱਲ੍ਹ ਨੂੰ?
ਵਿਸਾਖੀ।
ਬਹੁਤ ਹੀ ਸਹੀ ਜਵਾਬ ਦਿੱਤਾ ਇਹਨਾਂ ਨੇ, ਵਿਸਾਖੀ। ਸੋਲਾਂ ਸੌ ਨੜਿਨਵੇਂ ਦੀ ਗੱਲ ਸਾਰਿਆਂ ਨੂੰ ਪਤਾ ਹੀ ਹੋਏਗੀ ਕਿ ਇਸ ਦੀ ਸਿੱਖਾਂ ਦੇ ਵਿੱਚ ਕੀ ਇੰਪੋਰਟੈਂਸ ਹੈ। ਵਿਸਾਖੀ ਦੇ ਤਿਉਹਾਰ ਤੋਂ ਸਭ ਚੰਗੀ ਤਰ੍ਹਾਂ ਜਾਣੂ ਹੋ?
ਹਾਂਜੀ।
ਰਿਸਪੌਂਸ ਦਿਆ ਕਰੋ ਥੋੜਾ ਜਿਹਾ। ਹਾਂਜੀ, ਸੋਲਾਂ ਸੌ ਨੜਿਨਵੇਂ ਦੇ ਵੇਲੇ ਜਿਹੜੇ ਸਾਰੇ ਸਿੱਖ ਸੀ ਉਹ ਸਾਰੇ ਪੜ੍ਹੇ ਲਿਖੇ ਸੀਗੇ, ਠੀਕ ਹੈ। ਕੋਈ ਵੀ ਇੱਦਾਂ ਦਾ ਨਹੀਂ ਸੀ ਕਿ ਪੜ੍ਹਿਆ ਲਿਖਿਆ ਨਾ ਹੋਵੇ, ਸਾਰੇ ਐਜੂਕੇਟਡ ਲੋਕ ਸੀਗੇ, ਠੀਕ ਹੈ। ਸਭ ਦੇ ਵਿੱਚ ਸਿੱਖਣ ਜਿਹੜੀਆਂ ਉਸ ਸਮੇਂ ਦੀਆਂ ਖੂਫੀਆ ਰਿਪੋਰਟਾਂ ਆਪਾਂ ਨੂੰ ਮਿਲਦੀਆਂ ਨੇ, ਉਹਦੇ ਵਿੱਚ ਆਪਾਂ ਨੂੰ ਪਤਾ ਚੱਲਦਾ ਵੀ ਜਿਹੜੀ ਉਸ ਸਮੇਂ ਦੀ ਪੜ੍ਹਾਈ ਸੀ ਹੁਣ ਸਮੇਂ ਦੀ ਪੜ੍ਹਾਈ ਦੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਲੋਕਾਂ ਦਾ ਵਿੱਦਿਅਕ ਮਿਆਰ ਸੀ ਕਾਫੀ ਉੱਚਾ ਸੀਗਾ। ਹੁਣ ਅਸੀਂ ਸਿੱਖਣਾ ਹੈ ਕਿ ਸਿੱਖਣ ਦਾ ਢੰਗ ਕੀ ਹੈ, ਲਰਨ how to learn. ਆਪਾਂ ਕੀ ਸਿੱਖਣਾ ਹੈ ਕਿ ਸਿੱਖਣ ਦਾ ਢੰਗ ਕੀ ਹੈ, ਕੀ ਆਪਾਂ ਸਿੱਖਣਾ ਹੈ?
ਸਿੱਖਣ ਦਾ ਢੰਗ ਕੀ?
Very good. ਹੁਣ ਅਸੀਂ ਸਿੱਖਣਾ ਹੈ ਕਿ ਸਿੱਖਣ ਦਾ ਢੰਗ ਕੀ ਹੈ। ਹੁਣ ਨਾਦ, ਜਿਵੇਂ ਕਿ ਦੱਸਿਆ ਤਾਂ ਨਾਦ ਦੀ spelling N double A D, ਠੀਕ ਹੈ, ਨਾਦ। ਹੁਣ ਇਹਦੇ ਵਿੱਚ ਨੰਨੇ ਦਾ ਜਿਹੜਾ ਮਤਲਬ ਕੀ ਹੈ? ਨੰਨੇ ਦਾ ਮਤਲਬ ਹੈ ਨੋਟਸ ਲੈਣਾ। ਜਿਹੜੀ ਇਹਦੇ ਵਿੱਚ ਟ੍ਰਿਪਲ ਏ ਆਉਂਦੀਆਂ ਨੇਗੀਆਂ, ਮਤਲਬ ਆਸਕ ਆਸਕ ਆਸਕ। ਪਹਿਲੀ ਮਤਲਬ ਇਹਦਾ ਮਤਲਬ ਕੀ ਹੁੰਦਾ? ਪੁੱਛਣਾ। ਤੇ ਜਿਹੜਾ ਡੀ ਦਾ ਮਤਲਬ ਹੁੰਦਾ ਡਿਸਕਸ ਕਰਨਾ, ਠੀਕ ਹੈ। ਹੁਣ ਤਿੰਨੇ ਦਾ ਤੁਹਾਨੂੰ ਕਨਸੈਪਟ ਕਲੀਅਰ ਹੋ ਗਿਆ ਕਿ ਨਾਦ ਐਕਚੁਅਲ ਦੇ ਵਿੱਚ ਹੁੰਦਾ ਕੀ ਆ। ਕਿਸੇ ਨੂੰ ਨਾ ਪਤਾ ਲੱਗਿਆ ਹੋਵੇ, ਐਨੀ ਡਾਊਟ ਕਿਸੇ ਦਾ ਵੀ? ਐਨ ਦਾ ਮਤਲਬ ਕੀ ਹੁੰਦਾ ਹੈ?
ਜਿਹੜੀ ਪਹਿਲੀ ਐਨ ਦਾ ਮਤਲਬ ਹੁੰਦਾ, ਉਸ ਦਾ ਮਤਲਬ ਹੁੰਦਾ ਨੋਟਸ ਲੈਣਾ, ਠੀਕ ਹੈ। ਜਿਹੜੀਆਂ ਟ੍ਰਿਪਲ ਨਾਦ ਦੇ ਵਿੱਚ ਟ੍ਰਿਪਲ ਏ ਆਉਂਦੀਆਂ ਨੇ, ਪਹਿਲੇ ਦਾ ਮਤਲਬ ਹੁੰਦਾਗਾ ਆਸਕ, ਮਤਲਬ ਪੁੱਛਣਾ, ਤੇ ਜਿਹੜੀ ਸੈਕਿੰਡ ਏ ਆਉਂਦੀ ਹੈ ਉਹਦਾ ਮਤਲਬ ਹੁੰਦਾ ਕਨਫਰਮ ਕਰਨਾ, ਤੀਸਰੇ ਦਾ ਮਤਲਬ ਹੁੰਦਾ ਕਿ ਉਸਦੇ ਬਾਰੇ ਹੋਰ ਜਾਣਕਾਰੀ ਲੈਣਾ, ਠੀਕ ਹੈ। ਹੁਣ ਅਸੀਂ ਇੱਕ ਇੱਕ ਕਰਕੇ ਉਸ ਦੇ ਬਾਰੇ ਤੁਹਾਨੂੰ ਦੱਸਾਂਗੇ ਕਿ ਜਿਹੜਾ ਪਹਿਲਾ ਨਾਦ ਦਾ ਮਤਲਬ ਹੁੰਦਾ ਕੀ ਹੈ। ਨੋਟਸ ਲੈਣ ਦਾ ਮਤਲਬ ਕੀ ਇਹ ਹੁੰਦਾ ਵੀ ਆਪਾਂ ਨੂੰ ਕੋਈ ਵੀ ਚੰਗੀ ਗੱਲ ਅਗਰ ਕਿਸੇ ਬੰਦੇ ਤੋਂ ਆਪਾਂ ਜੇ ਮੰਨ ਲਓ ਫਰਜ਼ ਕਰੋ ਆਪਾਂ ਪਰਿਵਾਰ ਦੇ ਵਿੱਚ ਬੈਠੇ ਹਾਂ, ਠੀਕ ਹੈ, ਜਾਂ ਆਪਾਂ ਕਿਸੇ ਆਪਣੇ ਟੀਚਰ ਤੋਂ ਪੜ੍ਹ ਰਹੇ ਹਾਂ ਕੁਝ ਵੀ, ਆਪਾਂ ਨੂੰ ਉਹਨਾਂ ਦੀ ਕੋਈ ਵੀ ਚੰਗੀ ਗੱਲ ਆਪਾਂ ਨੂੰ ਲੱਗਦੀ ਹੈ, ਹਾਂ, ਤਾਂ ਆਪਾਂ ਉਹਨੂੰ ਮਾਈਂਡ ਦੇ ਵਿੱਚ ਤਾਂ ਬਿਠਾ ਲੈਂਦੇ ਹਾਂ, ਪਰ ਉਹ ਕੁਝ ਸਮੇਂ ਲਈ ਸਾਡੇ ਮਾਈਂਡ ਦੇ ਵਿੱਚ ਰਹਿੰਦੀ ਹੈ। ਬਾਅਦ ਦੇ ਵਿੱਚ ਉਹ ਆਪਾਂ ਕਈ ਵਾਰ ਆਪਾਂ ਆਪਦੇ ਘਰਦਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰਦੇ ਵੀ ਅੱਜ ਮੈਂ ਸਕੂਲ ਦੇ ਵਿੱਚ ਇਹ ਸਿੱਖਿਆ, ਜਾਂ ਅੱਜ ਮੈਂ ਕਿਤੇ ਵੀ ਆਪਣੇ ਆਸ ਗੁਆਂਢ ਦੇ ਵਿੱਚ ਆਹ ਸਿੱਖਿਆ, ਆਪਾਂ ਦੱਸਦੇ ਹਾਂ ਵੀ ਅੱਜ ਮੈਂ ਆਹ ਸਿੱਖਿਆ, ਤੁਹਾਨੂੰ ਵੀ ਮੈਂ ਦੱਸਦਾ, ਪਰ ਆਪਾਂ ਭੁੱਲ ਜਾਂਦੇ ਹਾਂ ਕਈ ਵਾਰ। ਪਰ ਜੇ ਅਸੀਂ ਕੋਈ ਵੀ ਸਿੱਖਿਆ ਹੋਇਆ ਵਰਡ ਆਪਣੀ ਕਾਪੀ ਦੇ ਵਿੱਚ ਨੋਟ ਕਰ ਲਈਏ ਤਾਂ ਉਹ ਸਾਡੇ ਗਿਆਨ ਦੇ ਵਿੱਚ ਇੱਕ ਤਰ੍ਹਾਂ ਦਾ ਮਤਲਬ ਵਾਧਾ ਕਰਦਾ, ਠੀਕ ਹੈ। ਜੇ ਅਸੀਂ ਆਪਣੀ ਹਰ ਸਮੇਂ ਜਿਹੜੇ ਸਿੱਖ ਹੁੰਦੇ ਸੀ, ਗੁਰੂ ਨਾਨਕ ਦੇਵ ਜੀ ਹੁੰਦੇ ਸੀਗੇ, ਉਹਨਾਂ ਦੇ ਕੋਲ ਵੀ ਹਰ ਸਮੇਂ ਇੱਕ ਕਾਪੀ ਤੇ ਇੱਕ ਪੈਨ ਜ਼ਰੂਰ ਹੁੰਦਾ ਸੀਗਾ, ਜਿਹਨੂੰ ਉਹਦੇ ਵਿੱਚ ਕੀ ਆ, ਕੋਈ ਵੀ ਉਹਨਾਂ ਨੂੰ ਕੋਈ ਚੰਗੀ ਗੱਲ ਪਤਾ ਲੱਗਦੀ ਜਾਂ ਕੁਝ ਵੀ ਆਲੇ ਦੁਆਲੇ ਤੋਂ ਸਿੱਖਣ ਨੂੰ ਮਿਲਦਾ ਤਾਂ ਉਹਦੇ ਵਿੱਚ ਨੋਟ ਕਰ ਲੈਂਦੇ ਸੀ। ਹੁਣ ਜਿਹੜੀ ਭਗਤਾਂ ਦੀ ਬਾਣੀ ਵੀ ਉਹਨਾਂ ਜਿਵੇਂ ਜਿਵੇਂ ਉਦਾਸੀਆਂ ਦੇ ਦੌਰਾਨ ਉਹਨਾਂ ਨੂੰ ਮਿਲਦੀ ਜਾਂਦੀ ਤਾਂ ਉਹ ਉਸ ਦੇ ਵਿੱਚ ਨੋਟ ਕਰ ਲੈਂਦੇ ਸੀਗੇ, ਠੀਕ ਹੈ। ਪੁਰਾਣੇ ਜਿਹੜੇ ਸਿੱਖ ਸੀ ਜਾਂ ਹੋਰ ਵੀ ਲੋਕ ਸੀ, ਉਹ ਸਿੱਖਣ ਦੀ ਤਾਂਘ ਰੱਖਦੇ ਸੀ। ਕਿਤੇ ਨਾ ਕਿਤੇ ਕਿਤੇ ਹੁਣ ਆਪਣੇ ਅੰਦਰ ਸਿੱਖਣ ਦੀ ਜਿਹੜੀ ਤਾਂਘ ਆ ਉਹ ਗੁਆਚਦੀ ਜਾ ਰਹੀ ਹੈ। ਸੋ ਸਾਨੂੰ ਸਿੱਖਣ ਦੀ ਲੋੜ ਹੈ। ਕਈ ਵਾਰ ਆਪਾਂ ਨੂੰ ਆਏ ਨਹੀਂ ਪਤਾ ਹੁੰਦਾ ਵੀ ਆਪਾਂ ਨੂੰ ਆਲੇ ਦੁਆਲੇ ਤੋਂ ਆਪਣੇ ਤੋਂ ਕੀ ਸਿੱਖਣ ਨੂੰ ਮਿਲ ਜੇ। ਕਈ ਵਾਰ ਆਪਾਂ ਸੋਚ ਰਹੇ ਹੁੰਦਾ ਕਿ ਛੋਟੇ ਤੋਂ ਛੋਟੇ ਬੱਚੇ ਤੋਂ ਵੀ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ, ਪਰ ਆਪਾਂ ਨੂੰ ਇਹ ਲੱਗਦਾ ਵੀ ਇਹ ਛੋਟਾ ਜਿਹਾ ਬੱਚਾ ਸਾਨੂੰ ਕੀ ਸਿਖਾਊਗਾ। ਪਰ ਕਈ ਵਾਰ ਆਪਾਂ ਇਹ ਵੀ ਕਹਿ ਦਿੰਦੇ ਆ ਵੀ ਨਿੱਕੇ ਜਿਹੇ ਨੂੰ ਇੰਨਾ ਗਿਆਨ ਹੈ, ਠੀਕ ਹੈ। ਹੁਣ ਅਸੀਂ ਗੱਲ ਕਰਾਂਗੇ ਕਿ ਆਪਾਂ ਨੂੰ ਜਦੋਂ ਆਪਾਂ ਇਹ ਚੀਜ਼ਾਂ ਕਰਾਂਗੇ, ਆਪਾਂ ਕੋਈ ਵੀ ਚੀਜ਼ ਕਾਪੀ ਦੇ ਵਿੱਚ ਨੋਟ ਕਰ ਲਾਂਗੇ। ਜਿਵੇਂ ਆਪਾਂ ਕਹਿ ਦੇ ਫਰਜ਼ ਕਰੋ ਆਪਣੇ ਮਾਤਾ ਪਿਤਾ ਨੇ ਆਪਾਂ ਨੂੰ ਪੈਸੇ ਦਿੱਤੇ, ਤਾਂ ਆਪਾਂ ਉਹਨੂੰ ਕੀ ਹੈ, ਕਾਹਦੇ ਵਿੱਚ ਜਮ੍ਹਾਂ ਕਰਦੇ ਹਾਂ? ਤੁਸੀਂ ਗੋਲਕ ਲਾਈ ਹੋਣੀ ਹੈ ਘਰੇ, ਉਹਦੇ ਵਿੱਚ ਪੈਸੇ ਜਮ੍ਹਾਂ ਕਰਦੇ ਹੋ?
ਹਾਂਜੀ।
ਉੱਚੀ ਦੇਣੇ।
ਹਾਂਜੀ।
ਤੁਸੀਂ ਜਮ੍ਹਾਂ ਕਰਦੇ ਹੋ ਪੈਸੇ?
ਹਾਂਜੀ।
ਹਾਂਜੀ। ਤੁਸੀਂ ਕਿੰਨੇ ਪੈਸੇ ਜਮ੍ਹਾਂ ਕਰ ਚੁੱਕੇ ਹੋ ਹੁਣ ਤੱਕ?
ਹਾਂਜੀ। ਹੁਣ ਤੱਕ ਦੋ ਸੌ ਰੁਪਇਆ ਹੋਇਆ ਉਹਨੇ।
ਨਹੀਂ, ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਖਾਣ ਪੀਣ ਦਾ ਹੁੰਦਾ, ਜਿਵੇਂ ਕਿ ਮੈਨੂੰ ਹੁੰਦਾ, ਆਪਾਂ ਸੇਵਿੰਗ ਬਹੁਤ ਘੱਟ ਕਰਦੇ। ਜਿਵੇਂ ਜਿਵੇਂ ਆਪਾਂ ਸਿਆਣੇ ਹੁੰਦੇ ਜਾਂਦੇ ਹਾਂ ਤਾਂ ਆਪਾਂ ਨੂੰ ਪਤਾ ਚੱਲਦਾ ਰਹਿੰਦਾ ਵੀ ਹਾਂ, ਸੇਵਿੰਗ ਕਰਨੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ, ਪਰ ਇੰਨੀ ਵੀ ਸੇਵਿੰਗ ਨਾ ਕਰੋ ਕਿ ਆਪਾਂ ਆਪਦੇ ਖਾਣ ਪੀਣ ਦਾ ਵੀ ਮਤਲਬ ਉਹ ਭੁੱਲ ਜਾਈਏ, ਠੀਕ ਹੈ। ਚਲੋ ਸੇਵਿੰਗ ਕਰਨੀ ਚਾਹੀਦੀ ਹੈ, ਕਿਉਂਕਿ ਅੱਗੇ ਜਾ ਕੇ ਆਪਾਂ ਨੂੰ ਆਏਂ ਨਹੀਂ ਪਤਾ ਚੱਲਦਾ ਕਦੋਂ ਲੋੜ ਪੈ ਜਾਏ, ਆਪਾਂ ਨੂੰ ਕਿਸੇ ਅੱਗੇ ਹੱਥ ਨਹੀਂ ਅੱਡਣੇ ਪੈਣਗੇ, ਸੋ ਐਗਜ਼ਾਮਪਲ ਮੈਂ ਤਾਂ ਦਿੱਤੀ ਸੀ ਤਾਂ ਕਿ ਤੁਹਾਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਪੈ ਸਕੇ, ਠੀਕ ਹੈ। ਉਵੇਂ ਇਹ ਆਪਣਾ ਜਿਹੜੇ ਕਿਤਾਬਾਂ ਕਾਪੀਆਂ ਨੇ, ਉਹ ਸਾਡਾ ਵਿਰਸਾ ਹੈ। ਜਿਵੇਂ ਮੰਨ ਲਓ ਆਪਣਾ ਕਲਚਰ ਹੈ, ਪੰਜਾਬ ਦਾ ਆਪਣਾ ਅਲੱਗ ਆਪਣਾ ਕਲਚਰ ਹੈ, ਹੋਰ ਦੇਸ਼ਾਂ ਦਾ ਆਪਣਾ ਕਲਚਰ ਹੈ, ਠੀਕ ਹੈ। ਆਪਾਂ ਨੂੰ ਆਪਣੇ ਕਲਚਰ ਨਾਲੋਂ ਟੁੱਟਣਾ ਨਹੀਂ ਚਾਹੀਦਾ, ਪਰ ਜਿਹੜੀਆਂ ਕਿਤਾਬਾਂ ਕਾਪੀਆਂ ਨੇ, ਉਹਨਾਂ ਨੇ ਆਪਾਂ ਨੂੰ ਅੱਗੇ ਬਹੁਤ ਕੁਝ ਦੇਣਾ। ਸੋ ਸਾਨੂੰ ਹੁਣ ਜੇ ਮੰਨ ਲਓ ਆਪਾਂ ਫਰਜ਼ ਕਰੋ ਆਪਾਂ ਘਰੇ ਜਦੋਂ ਸਕੂਲ ਅੰਦਰ ਘਰੇ ਜਾਂਦੇ ਹਾਂ, ਆਪਾਂ ਕਈ ਵਾਰ ਬੈਗ ਵਗੈਰਾ ਇੱਦਾਂ ਹੀ ਸਿੱਟ ਦਿੰਦੇ ਹਾਂ, ਕਾਪੀਆਂ ਵਗੈਰਾ ਇੱਦਾਂ ਹੀ ਪਈਆਂ ਹੁੰਦੀਆਂ ਨੇ। ਆਪਣੇ ਮਾਂ ਪਿਓ ਕਿਤੇ ਨਾ ਕਿਤੇ ਆਪਾਂ ਨੂੰ ਸਮਝਾਉਂਦੇ ਨੇ, ਪੜ੍ਹਾਈ ਨਹੀਂ ਆਉਣੀ ਤੈਨੂੰ, ਹੈ ਨਾ? ਕਹਿੰਦੇ ਆ ਕਿ ਨਹੀਂ ਕਹਿੰਦੇ? ਕਿਹਨਾਂ ਦੇ ਘਰੇ ਕਹਿੰਦੇ ਨੇ? ਤੁਹਾਡੇ ਸਾਰਿਆਂ ਦੇ ਘਰੇ ਕਹਿੰਦੇ ਹੋਣਗੇ ਕਿ ਤੁਹਾਨੂੰ ਪੜ੍ਹਾਈ ਨਹੀਂ ਆਉਣੀ, ਪੈਰ ਨਾ ਲਾਓ ਇੱਦਾਂ, ਹੈ ਨਾ, ਇਹਨਾਂ ਦੀ ਕਦਰ ਕਰਿਆ ਕਰੋ। ਜਿੰਨੀ ਤੁਸੀਂ ਇਹਨਾਂ ਦੀ ਕਦਰ ਕਰੋਗੇ, ਤੁਹਾਡੀ ਉਹ ਉਨੀ ਹੀ ਕਦਰ ਕਰਨਗੀਆਂ, ਠੀਕ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਇਹ ਵੀ ਇੱਕ ਤਰ੍ਹਾਂ ਦਾ ਸਾਡੀ ਗੋਲਕ ਨੇ, ਠੀਕ ਹੈ। ਉਸ ਤੋਂ ਬਾਅਦ ਮੈਂ ਡਿਸਕ ਅਸੀਂ ਮੈਂ ਗੱਲ ਕਰਾਂਗੀ ਜਿਹੜੇ ਨਾਦ ਦੇ ਵਿੱਚ ਟ੍ਰਿਪਲ ਏ ਆਉਂਦੀਆਂ ਨੇ, ਠੀਕ ਹੈ। ਇੱਕ ਦਾ ਮਤਲਬ ਹੁੰਦਾ ਪੁੱਛਣਾ, ਠੀਕ ਹੈ। ਹੁਣ ਆ ਸਾਡੇ ਅੰਦਰ ਇੱਕ gurbani ਦੇ ਵਿੱਚ ਵੀ ਥਾਂ ਥਾਂ ਤੇ ਸਵਾਲ ਜਵਾਬ ਆਉਂਦੇ ਨੇ। ਜਪਜੀ ਸਾਹਿਬ ਦੇ ਵਿੱਚ ਵੀ ਬਹੁਤ ਸਾਰੀਆਂ ਪੰਕਤੀਆਂ ਇੱਦਾਂ ਦੀਆਂ ਆਉਂਦੀਆਂ ਨੇ, ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਤੂੰ ਉਪਦੇਸ਼, ਇੱਦਾਂ ਦੀਆਂ ਬਹੁਤ ਸਾਰੀਆਂ ਪੰਕਤੀਆਂ ਆਉਂਦੀਆਂ ਨੇ ਜਿਨ੍ਹਾਂ ਤੋਂ ਸਾਨੂੰ ਪਤਾ ਲੱਗਦੀ ਉਹਨਾਂ ਦੇ ਵਿੱਚ ਵੀ ਸਵਾਲ ਜਵਾਬ ਕੀਤੇ ਜਾਂਦੇ ਨੇ। ਸਵਾਲ ਪੁੱਛਣਾ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਹੁਣ ਮੰਨ ਲਓ ਫਰਜ਼ ਕਰੋ ਆਪਾਂ ਨੂੰ ਕੋਈ ਟੀਚਰ ਆਪਾਂ ਨੂੰ ਕੋਈ ਕੰਮ ਕਰਵਾ ਰਿਹਾ ਜਾਂ ਆਪਾਂ ਨੂੰ ਘਰ ਦੇ ਆਪਣੇ ਕੋਈ ਚੀਜ਼ ਸਮਝਾ ਰਹੇ ਨੇ, ਆਪਾਂ ਨੂੰ ਪੱਲੇ ਨਹੀਂ ਪਈ, ਤਾਂ ਉਹ ਵੀ ਟੀਚਰ ਵੀ ਆਪਾਂ ਨੂੰ ਕਹਿੰਦਾ, ਆਪਣੇ ਘਰ ਦੇ ਵੀ ਕਈ ਵਾਰ ਕਹਿੰਦੇ ਨੇ ਵੀ ਅਗਰ ਤੁਹਾਨੂੰ ਕੋਈ ਚੀਜ਼ ਨਹੀਂ ਸਮਝ ਆਉਂਦੀ ਹੈ ਤਾਂ ਤੁਸੀਂ ਇੱਕ ਨਹੀਂ ਦੋ ਵਾਰ, ਤਿੰਨ ਵਾਰ, ਚਾਰ ਵਾਰ ਪੁੱਛੋ। ਕਹਿੰਦੇ ਆ ਕਿ ਨਹੀਂ ਕਹਿੰਦੇ? ਕਹਿੰਦੇ ਹੀ ਹੋਣਗੇ ਤੁਹਾਡੇ ਓਬਵੀਅਸਲੀ, ਠੀਕ ਹੈ। ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਸਵਾਲ ਜਵਾਬ ਵੱਧ ਤੋਂ ਵੱਧ ਕਰੀਏ। ਜਦੋਂ ਅਸੀਂ ਸਵਾਲ ਜਵਾਬ ਕਰਾਂਗੇ ਤਾਂ ਸਾਨੂੰ ਸਾਡੇ ਜਿਹੜੇ ਮਨ ਦੇ ਅੰਦਰਲੇ ਕਪਾਟ ਨੇ ਉਹ ਖੁੱਲਣਗੇ, ਆਪਣੇ ਗਿਆਨ ਦੇ ਵਿੱਚ ਵਾਧਾ ਹੋਊ, ਆਪਣਾ ਮਾਈਂਡ ਸ਼ਾਰਪ ਹੋਊਗਾ, ਆਪਾਂ ਨੂੰ ਬਹੁਤ ਸ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਠੀਕ ਹੈ। ਆਪਣੇ ਆਪਣੇ ਗਿਆਨ ਦੇ ਵਿੱਚ ਤਾਂ ਵਾਧਾ ਹੋਊਗਾ ਹੀ ਹੋਊਗਾ। ਆਪਾਂ ਨੂੰ ਤੁਸੀਂ ਆਪ ਖੁਦ ਇਸ ਚੀਜ਼ ਨੂੰ ਅਪਣਾ ਕੇ ਵੇਖਿਓ। ਜਦੋਂ ਤੁਸੀਂ ਖੁਦ ਸਵਾਲ ਜਵਾਬ ਕਰਦੇ ਹੋ ਤਾਂ ਨਾਲੇ ਦੂਸਰੇ ਬੰਦੇ ਨੂੰ ਵੀ ਖੁਸ਼ੀ ਹੁੰਦੀ ਹੈ ਵੀ ਹਾਂ, ਮੈਂ ਜੋ ਚੀਜ਼ ਸਮਝਾ ਰਿਹਾ ਵਾਕਈ ਬੱਚੇ ਸਿੱਖਣ ਦੀ ਉਹਨਾਂ ਦੇ ਅੰਦਰ ਹੈਗੀ ਆ, ਤਾਂਘ ਹੈਗੀ ਆ ਸਿੱਖਣ ਦੀ। ਸਭ ਤੋਂ ਵਧੀਆ ਤਰੀਕਾ ਸਿੱਖਣ ਦਾ ਇਹ ਹੈ ਕਿ ਸਵਾਲ ਜਵਾਬ ਜਿੰਨੇ ਹੋ ਸਕੇ ਵੱਧ ਤੋਂ ਵੱਧ ਪੁੱਛੋ। ਗਾਹਾਂ ਟੀਚਰ ਨੂੰ ਵੀ ਖੁਸ਼ੀ ਹੁੰਦੀ ਹੈ। ਗਾਹਾਂ ਜੇ ਮੰਨ ਲਓ ਤੁਸੀਂ ਆਪਣੇ ਘਰ ਦੇ ਤੋਂ ਕੋਈ ਚੀਜ਼ ਸਿੱਖ ਰਹੇ ਹੋ ਜਾਂ ਆਪਣੇ ਕਿਸੇ ਫਰੈਂਡ ਸਰਕਲ ਦੇ ਵਿੱਚ ਕੋਈ ਚੀਜ਼ ਸਿੱਖ ਰਹੇ ਹੋ। ਹੁਣ ਅੱਜ ਕੱਲ੍ਹ ਦੇਖੋ ਹਰ ਇੱਕ ਬੰਦਾ ਜੇ ਮੰਨ ਲਓ ਟੀਚਿੰਗ ਲਾਈਨ ਦੇ ਵਿੱਚ ਆਉਂਦਾ, ਉਹ ਵੀ ਤਾਂ ਇੱਕ ਤਰ੍ਹਾਂ ਸਿੱਖਦੇ ਨੇ, ਫੇਰ ਹੀ ਅੱਗੇ ਜਾ ਕੇ ਟੀਚਿੰਗ ਲਾਈਨ ਦੇ ਵਿੱਚ ਆਉਂਦੇ ਨੇ। ਜਾਂ ਕੋਈ ਵੀ ਚੀਜ਼ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਮੁਹਾਰਤ ਹਾਸਲ ਕਰਨੀ ਹੋਵੇ ਤਾਂ ਅਸੀਂ ਉਸ ਚੀਜ਼ ਦੀ ਟ੍ਰੇਨਿੰਗ ਲੈ ਟ੍ਰੇਨਿੰਗ ਲੈਂਦੇ ਹਾਂ ਉਸ ਚੀਜ਼ ਦੇ ਵਿੱਚ ਪਰਫੈਕਟ ਹੋਣ ਦੇ ਲਈ, ਠੀਕ ਹੈ। ਹੁਣ ਜਿਹੜੇ ਤੁਹਾਡੇ ਅਧਿਆਪਕ ਸਾਹਿਬਾਨ ਤੁਹਾਨੂੰ ਪੜ੍ਹਾਉਂਦੇ ਨੇ ਜਾਂ ਹੋਰ ਕੋਈ ਵੀ ਮਤਲਬ ਤੁਸੀਂ ਕੰਪਿਊਟਰ ਵਗੈਰਾ ਸਿੱਖਦੇ ਹੋ, ਕੋਈ ਵੀ ਚੀਜ਼ ਸਿੱਖਦੇ ਹੋ, ਠੀਕ ਹੈ, ਹੁਣ ਉਸ ਬੰਦੇ ਤੋਂ ਹੀ ਸਿੱਖੋਗੇ ਤੁਸੀਂ ਜਿਹੜਾ ਉਸ ਚੀਜ਼ ਦੇ ਵਿੱਚ ਪਰਫੈਕਟ ਹੋਊਗਾ। ਹੁਣ ਐਂ ਥੋੜ੍ਹੀ ਹੈ ਤੁਸੀਂ ਕਿਸੇ ਨੂੰ ਹੀ ਕਹਿ ਦਿਓ ਮੈਨੂੰ ਆਹ ਚੀਜ਼ ਸਿਖਾ ਦੇ, ਹੁਣ ਭਾਵੇਂ ਉਹ ਬੰਦੇ ਨੂੰ ਉਹ ਚੀਜ਼ ਬਾਰੇ ਪਤਾ ਨਾ ਪਤਾ ਹੋਵੇ, ਠੀਕ ਹੈ, ਹੁਣ ਤੁਸੀਂ ਕਹਿ ਦੋਗੇ ਅਗਲਾ ਤੁਹਾਨੂੰ ਸਿਖਾ ਦੂਗਾ, ਸਿਖਾ ਦੂਗਾ ਅਗਲਾ ਤੁਹਾਨੂੰ?
ਵੀ ਜਿਹਨੂੰ ਨਾ ਆਉਂਦਾ ਹੋਇਆ।
ਹਾਂਜੀ, Very good.
ਨਹੀਂ।
ਬਿਲਕੁਲ। ਹੁਣ ਜਿਹੜਾ ਬੰਦਾ ਉਸ ਫੀਲਡ ਦੇ ਵਿੱਚ ਪਰਫੈਕਟ ਹੋਊਗਾ, ਉਹੀ ਤੁਹਾਨੂੰ ਉਸ ਚੀਜ਼ ਬਾਰੇ ਦੱਸ ਸਕੂ, ਅਦਰਵਾਈਜ਼ ਹੋਰ ਤਾਂ ਬੰਦਾ ਕੋਈ ਨਹੀਂ ਤੁਹਾਨੂੰ ਦੱਸ ਸਕਦਾ। ਇੰਨੀ ਕੁ ਗੱਲ ਤੁਹਾਨੂੰ ਸਾਰਿਆਂ ਨੂੰ ਪੱਲੇ ਪਈ ਹੈ। ਹੁਣ ਜਿਹੜਾ ਪਹਿਲਾ ਆਸਕ ਹੁੰਦਾ, ਉਹ ਹੁੰਦਾ ਪੁੱਛਣ ਦੇ ਲਈ, ਦੂਜਾ ਆਸਕ ਹੁੰਦਾ ਕਨਫਰਮ ਕਰਨ ਦੇ ਲਈ, ਤੀਜਾ ਹੁੰਦਾ ਮਤਲਬ ਜਿਹੜਾ ਤੁਹਾਨੂੰ ਸਵਾਲ ਦਾ ਜਵਾਬ ਮਿਲਿਆ ਉਹਦੇ ਬਾਰੇ ਹੋਰ ਜਾਣਨ ਦੇ ਲਈ। ਇਸ ਲਈ ਕਈ ਵਾਰ ਕੀ ਹੁੰਦਾ, ਆਪਾਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਠੀਕ ਹੈ, ਆਪਾਂ ਨੂੰ ਥੋੜ੍ਹਾ ਬਹੁਤਾ ਤਾਂ ਪਤਾ ਚੱਲਦਾ। ਕਈ ਵਾਰ ਆਪਾਂ ਉਸ ਚੀਜ਼ ਬਾਰੇ ਹੋਰ ਜਾਣਨਾ ਚਾਹੁੰਦੇ ਹਾਂ, ਪਰ ਆਪਾਂ ਨੂੰ ਉਸ ਦੇ ਬਾਰੇ ਨਹੀਂ, ਆਪਾਂ ਸੰਗ ਜਾਂਦੇ ਹਾਂ ਕਿਤੇ ਨਾ ਕਿਤੇ ਵੀ ਅਗਲਾ ਆਖੂ ਪਤਾ ਨਹੀਂ ਕੀ ਹੈ ਨਾ ਕਹਿ ਰਿਹਾ। ਕਿਤੇ ਬੱਚੇ ਤਾਂ ਕਰਦੇ ਹੀ ਕਰਦੇ ਹੁੰਦੇ ਨੇ, ਕਈ ਵਾਰ ਵੱਡੇ ਵੀ ਆਪਣੇ ਝਿਜਕ ਮਹਿਸੂਸ ਕਰਦੇ ਆ ਪੁੱਛਣ ਤੋਂ ਕਿ ਅਗਲਾ ਪਤਾ ਨਹੀਂ ਕੀ ਆਖੂਗਾ, ਹੈ ਨਾ। ਸੋ ਸਾਡੇ ਲਈ ਸਵਾਲ ਜਵਾਬ ਕਰਨਾ ਬਹੁਤ ਜ਼ਰੂਰੀ ਆ। ਜਦੋਂ ਅਸੀਂ ਸਵਾਲ ਜਵਾਬ ਕਰਾਂਗੇ ਤਾਂ ਅਸੀਂ ਅੱਗੇ ਬਹੁਤ ਕੁਝ ਸਿੱਖਾਂਗੇ। ਅੱਜ ਤੋਂ ਤੁਸੀਂ ਸਾਰਿਆਂ ਨੇ ਇਹ ਪ੍ਰਣ ਕਰਨਾ ਕਿ ਅਸੀਂ ਜ਼ਿੰਦਗੀ ਦੇ ਹਰ ਖੇਤਰ ਦੇ ਵਿੱਚ ਕੁਝ ਨਾ ਕੁਝ ਸਿੱਖਣ ਦੇ ਲਈ ਸਾਡਾ ਸਵਾਲ ਜਵਾਬ ਕਰਨਾ ਕਿੰਨਾ ਜ਼ਰੂਰੀ ਹੈ। ਹੁਣ ਡਿਸਕਸ ਕਰਨਾ, ਹੁਣ ਮੰਨ ਲਓ ਕੋਈ ਵੀ ਚੀਜ਼ ਹੈ, ਹੁਣ ਤੁਹਾਨੂੰ ਉਸ ਬਾਰੇ ਨਹੀਂ ਪਤਾ ਚੱਲ ਰਹੀ ਹੈ ਨਾ, ਤਾਂ ਆਪਸ ਦੇ ਵਿੱਚ ਡਿਸਕਸ਼ਨ ਕਰਿਆ ਕਰੋ ਕਿਸੇ ਨਾ ਕਿਸੇ ਟੋਪਿਕ ਦੇ ਬਾਰੇ। ਜੇ ਮੰਨ ਲਓ ਫਰਜ਼ ਕਰੋ ਇਲੈਕਸ਼ਨ ਚੱਲ ਰਹੀਆਂ ਨੇ ਜਾਂ ਹੋਰ gurbani ਦੇ ਬਾਰੇ ਹੈ ਨਾ, ਜੋ ਵੀ ਆਪਣੇ ਘਰਦਿਆਂ ਨਾਲ ਥੋੜ੍ਹਾ ਬਹੁਤਾ ਡਿਸਕਸ ਕਰਿਆ ਕਰੋ ਉਸ ਬਾਰੇ, ਕਿਉਂਕਿ ਕੁਝ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਨੂੰ ਤੁਹਾਡੇ ਘਰਦਿਆਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਤੁਹਾਡੇ ਆਲੇ ਦੁਆਲੇ ਵੀ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਹੁਣ ਤੋਂ ਕਿਉਂਕਿ ਤੁਸੀਂ ਅੱਗੇ ਜਾ ਕੇ ਬਹੁਤ ਵੱਡੀਆਂ ਪੁਲਾਂਘਾਂ ਪੁੱਟਣੀਆਂ, ਵੱਡੇ ਅਫਸਰ ਬਣਨਾ, ਸੋ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਆਪਣੇ ਆਪ ਨੂੰ ਇਸ ਇਸ ਤਰ੍ਹਾਂ ਬਣ ਇਸ ਤਰ੍ਹਾਂ ਦਾ ਬਣਾਓ ਕਿ ਕੋਈ ਵੀ ਤੁਹਾਨੂੰ ਐਵੇਂ ਨਾ ਕਵੇ ਕਿ ਕੀ ਜਾਲੀ ਜਿਹਾ, ਠੀਕ ਹੈ। ਮੰਨ ਲਓ ਹੁਣ ਲੋਕਡਾਊਨ ਦੇ ਵਿੱਚ ਆਪਾਂ ਕਿੱਦਾਂ ਦਾ ਮਾਹੌਲ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਗਾ, ਠੀਕ ਹੈ। ਕਿਵੇਂ ਤੁਸੀਂ ਤੁਸੀਂ ਬਹੁਤਿਆਂ ਨੇ ਪੇਪਰ ਇੰਝ ਵੀ ਕੁਛ ਬੱਚਿਆਂ ਨੇ ਮਿਹਨਤ ਕੀਤੀ ਹੋਊ ਚਲੋ, ਕਿਉਂਕਿ ਸਾਰੇ ਬੱਚਿਆਂ ਦਾ ਲੋਕਡਾਊਨ ਨੇ, ਕਿਉਂਕਿ ਹੁਣ ਔਨਲਾਈਨ ਕਲਾਸਿਸ ਲੱਗਦੀਆਂ ਸੀ, ਕਿਸੇ ਕੋਲ ਨਹੀਂ ਵੀ ਹੁੰਦਾ ਸੀ ਨੈੱਟ ਪੈਕ ਪਵਾਉਣ ਦੇ ਲਈ, ਕਿਉਂਕਿ ਉਹ ਤਾਂ ਲੋਕਾਂ ਨੂੰ ਆਪਣੀ ਰੋਜੀ ਰੋਟੀ ਦਾ ਫਿਕਰ ਹੋ ਗਿਆ ਸੀਗਾ, ਠੀਕ ਹੈ। ਤਾਂ ਤਾਂ ਉਦੋਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਸੀਗੇ ਜਿਹੜੀਆਂ ਆਫ ਆਫਲਾਈਨ ਕਲਾਸਾਂ ਨਹੀਂ ਲੱਗ ਸਕਦੀਆਂ ਸੀ, ਔਨਲਾਈਨ ਕਲਾਸਾਂ ਟੀਚਰਾਂ ਨੂੰ ਵੀ ਪੜ੍ਹਾਉਣਾ ਪੈਂਦਾ ਸੀ, ਘਰ ਦੇ ਕੰਮ ਮੁਕਾਉਣੇ ਪੈਂਦੇ ਸੀਗੇ, ਠੀਕ ਹੈ। ਲੋਕਾਂ ਨੂੰ ਆਪਦੀ ਰੋਜੀ ਰੋਟੀ ਤੱਕ ਦਾ ਫਿਕਰ ਹੋ ਗਿਆ ਸੀਗਾ। ਕਿੰਨੀਆਂ ਸਾਰੀਆਂ ਪ੍ਰੋਬਲਮਸ ਲੋਕਾਂ ਨੂੰ ਆਈਆਂ, ਤੁਸੀਂ ਸਾਰੇ ਜਾਣਦੇ ਹੋ। ਕਈ ਵਾਰ ਨੈਟਵਰਕ ਨਹੀਂ ਸੀ ਚੱਲਦਾ, ਔਖੇ ਸੌਖੇ ਮਾਂ ਪਿਓ ਫਿਰ ਵੀ ਕਿਤੇ ਨਾ ਕਿਤੇ ਤੁਹਾਨੂੰ ਨੈੱਟ ਪੈਕ ਕਿਤੇ ਨਾ ਕਿਤੇ ਤੁਹਾਡਾ ਪਵਾ ਦਿੰਦੇ ਸੀਗੇ। ਉਹਨਾਂ ਨੂੰ ਪਤਾ ਹੁੰਦਾ ਸੀ ਨਾ ਵੀ ਮੈਂ ਕਿਵੇਂ ਸਾਰਾ ਕੁਝ ਕਰਨਾ, ਘਰ ਵੀ ਚਲਾਉਣਾ, ਤੁਹਾਡੀ ਪੜ੍ਹਾਈਆਂ ਦਾ ਵੀ ਕਰਨਾ। ਉਹਨਾਂ ਨੂੰ ਕਿਤੇ ਨਾ ਕਿਤੇ ਤੁਹਾਡੀ ਪੜ੍ਹਾਈ ਦਾ ਵੀ ਫਿਕਰ ਹੁੰਦਾ ਸੀ ਵੀ ਹਾਂ, ਅਸੀਂ ਤਾਂ ਜੋ ਕਰ ਲਿਆ, ਸਾਡੇ ਬੱਚਿਆਂ ਨੇ ਅੱਗੇ ਜਾ ਕੇ ਵੱਡੇ ਵੱਡੇ ਮੁਕਾਮ ਹਾਸਲ ਕਰਨੇ ਨੇ, ਵੱਡੇ ਅਫਸਰ ਬਣਨਾ। ਤੁਹਾਨੂੰ ਤੁਹਾਡੇ ਪੇਰੈਂਟਸ ਵੀ ਕਹਿੰਦੇ ਹੋਣਗੇ ਕਿ ਪੁੱਤ ਪੜ੍ਹ ਲਿਖ ਕੇ ਕੀ ਬਣਨਾ? ਤੁਹਾਡੇ ਪੇਰੈਂਟਸ ਕਹਿੰਦੇ ਹੋਣਗੇ ਅਕਸਰ, ਹੈ ਨਾ?
ਹਾਂਜੀ।
ਕੀ ਬਣਨਾ ਵੱਡੇ ਹੋ ਕੇ?
ਜੀ ਡਾਕਟਰ।
ਤੁਸੀਂ?
ਜੀ ਡਾਕਟਰ।
ਡਾਕਟਰ ਹੀ ਬਣਨਾ ਹੈ।
ਹਾਂਜੀ।
ਤੁਸੀਂ ਕੀ ਬਣਨਾ ਹੈ?
ਪੁਲਿਸ।
Police, very good. ਤੁਹਾਡੀ ਮਤਲਬ ਹੁਣ ਤੁਸੀਂ ਚੂਜ਼ ਕਰ ਲਿਆ ਵੀ ਮੈਂ ਅੱਗੇ ਜ਼ਿੰਦਗੀ ਦੇ ਵਿੱਚ ਬਣਨਾ ਕੀ ਹੈ, ਠੀਕ ਹੈ। ਹੁਣ ਇਹ ਪੂਰਾ ਕਿਵੇਂ ਹੋਊਗਾ? ਜੇ ਤੁਸੀਂ ਜੀ ਤੋੜ ਮੇ ਆਪਦਾ ਪੂਰੀ ਮਿਹਨਤ ਕਰੋਗੇ, ਪੂਰੀ ਵਧੀਆ ਆਪਦੀ ਹੈ ਨਾ, ਆਪਦਾ ਬੈਸਟ ਦਓਗੇ, ਪੜ੍ਹੋ ਲਿਖੋਗੇ ਵਧੀਆ, ਫੇਰ ਹੀ ਜਾ ਕੇ ਅੱਗੇ ਬਣੋਗੇ। ਹੁਣ ਕਿਉਂਕਿ ਜਿਵੇਂ ਕਿ ਬਾਕੀ ਚੀਜ਼ਾਂ ਆਪਣੇ ਲਈ ਜ਼ਰੂਰੀਆਂ ਨੇ, ਐਂਟਰਟੇਨਮੈਂਟ ਦੇ ਸਾਧਨ ਆਪਣੇ ਲਈ ਜ਼ਰੂਰੀ ਨੇ, ਤਾਂ ਆਪਣੇ ਲਈ ਪੜ੍ਹਨਾ ਲਿਖਣਾ ਵੀ ਓਨਾ ਹੀ ਜ਼ਰੂਰੀ ਹੈ। ਉਮੀਦ ਕਰਦੀ ਹਾਂ ਜਿਹੜਾ ਜਿਹੜੀਆਂ ਗੱਲਾਂ ਮੈਂ ਅੱਜ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀਆਂ ਕੀਤੀਆਂ ਨੇ, ਉਹਨਾਂ ਗੱਲਾਂ ਨੂੰ ਸਿਰਫ ਸੁਣ ਕੇ ਇੱਦਾਂ ਹੀ ਨਹੀਂ ਛੱਡੋਗੇ, ਬਲਕਿ ਆਪਣੀ ਜ਼ਿੰਦਗੀ ਦੇ ਵਿੱਚ ਵੀ ਉਹਨਾਂ ਚੀਜ਼ਾਂ ਨੂੰ ਲੈ ਕੇ ਆਉਂਗੇ। ਉਮੀਦ ਕਰਦੀ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਅੱਜ ਦਾ ਇਹ ਸੈਸ਼ਨ ਵਧੀਆ ਲੱਗਿਆ ਹੋਊਗਾ। ਸੋ ਇੱਦਾਂ ਹੀ ਤੁਹਾਡੇ ਨਾਲ ਅਸੀਂ ਕਿਸੇ ਨਾ ਕਿਸੇ ਟੌਪਿਕ ਦੇ ਉੱਤੇ ਤੁਹਾਡਾ ਵਿਚਾਰ ਸਾਂਝੇ ਕਰਦੇ ਰਵਾਂਗੇ, ਜਿਸ ਤਰ੍ਹਾਂ ਕਿ ਅੱਜ ਤੁਹਾਡੇ ਨਾਲ ਅਸੀਂ ਵਿਚਾਰ ਸਾਂਝੇ ਕੀਤੇ ਨੇ। ਹੁਣ ਨੈਕਸਟ ਰਾਊਂਡ ਤੁਹਾਡਾ ਫੀਡਬੈਕ ਦਾ ਹੋਏਗਾ। ਨਾਦ ਲਈ ਕਿੰਨੇ ਨੁਕਤੇ ਹੁੰਦੇ ਨੇ?
ਤਿੰਨ।
ਕਿਹੜੇ ਕਿਹੜੇ?
Note, ask, ask, ask and discuss.
Very good, ਹਾਂਜੀ, ਬਹੁਤ ਵਧੀਆ। ਅੱਜ ਕਿਸੇ ਤੁਸੀਂ ਕੀ ਸਿੱਖਿਆ ਅੱਜ ਦੇ ਇਸ ਸੈਸ਼ਨ ਦੇ ਵਿੱਚ?
ਜੀ ਸਾਨੂੰ ਸਵਾਲ ਪੁੱਛਦੇ ਸੀ।
ਵੈਰੀ ਗੁੱਡ। ਤੁਸੀਂ ਕੀ ਸਿੱਖਿਆ ਅੱਜ?
ਜੀ ਸਵਾਲ ਪੁੱਛੇ ਸੀ।
ਹੋਰ ਕੀ ਮਤਲਬ ਪੁੱਛਣਾ, ਪੜ੍ਹਨਾ ਲਿਖਣਾ ਜ਼ਰੂਰੀ ਹੈ ਆਪਣੇ ਲਈ?
ਹਾਂਜੀ।
ਕਿੰਨਾ ਕੁ?
ਬਹੁਤ।
ਜੇ ਸੁਪਨੇ ਪੂਰੇ ਕਰਨੇ ਨੇ ਤਾਂ ਆਪਾਂ ਨੂੰ ਕੀ ਕਰਨਾ ਪਊਗਾ?
ਪੜ੍ਹਾਈ ਲਿਖਾਈ ਕਰਨੀ ਚਾਹੀਦੀ।
gurbani ਦੇ ਵਿੱਚ ਵੀ ਸਵਾਲ ਜਵਾਬ ਕੀਤੇ ਗਏ ਨੇ।
ਹਾਂਜੀ।
Very good. Japji Sahib ਦਾ ਪਾਠ ਕਰਦੇ ਹੋ
ਜੀ? ਹਾਂਜੀ।
ਤੁਸੀਂ?
ਹਾਂਜੀ।
Very good. ਤੁਸੀਂ ਨਹੀਂ ਕਰਦੇ? ਕੋਈ ਗੱਲ ਨਹੀਂ, ਕਰਿਆ ਕਰੋ, ਕਿਉਂਕਿ ਪਰਮਾਤਮਾ ਦਾ ਨਾਮ ਵੀ ਓਨਾ ਹੀ ਜ਼ਰੂਰੀ ਹੈ ਜਿੰਨੀ ਕਿ ਆਪਣੇ ਲਈ ਬਾਕੀ ਚੀਜ਼ਾਂ। ਠੀਕ ਹੈ ਜੀ। ਉਮੀਦ ਕਰਦੇ ਹਾਂ ਅੱਜ ਦਾ ਇਹ ਸੈਸ਼ਨ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਸੋ ਚੈਨਲ ਦੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ, ਅੱਗੇ ਵੀ ਤੁਹਾਡੇ ਲਈ ਨਿਊ ਨਿਊ ਅਪਡੇਟਸ ਲੈ ਕੇ ਆਉਂਦੇ ਰਵਾਂਗੇ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਤਬ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।